Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁਪਨਸਾਜ਼। ਚਲੋ ਸ਼ੁਰੂ ਕਰੀਏ ਇਸ ਕਿਤਾਬ ਨੂੰ ਅੱਗੇ ਪੜ੍ਹਨਾ। ਕਾਲੀਆਂ ਅੱਖਾਂ ਵਾਲੇ ਅਤੇ ਦਾੜ੍ਹੀ ਵਾਲੇ ਇੱਕ ਆਦਮੀ ਨੇ ਕਿਹਾ, ਮੈਂ ਇਸ ਕਾਫਲੇ ਦਾ ਆਗੂ ਹਾਂ। ਜਿੰਨੇ ਵੀ ਲੋਕ ਮੇਰੇ ਨਾਲ ਜਾਣਗੇ, ਉਹਨਾਂ ਦੀ ਜ਼ਿੰਦਗੀ ਅਤੇ ਮੌਤ ਮੇਰੇ ਹੱਥਾਂ ਵਿੱਚ ਹੈ। ਮਾਰੂਥਲ ਇੱਕ ਸਨਕੀ ਤੀਵੀਂ ਵਰਗਾ ਹੈ ਅਤੇ ਕਈ ਵਾਰ ਲੋਕਾਂ ਨੂੰ ਪਾਗਲ ਵੀ ਕਰ ਦਿੰਦਾ ਹੈ। ਉੱਥੇ ਕਰੀਬ 200 ਲੋਕ ਇਕੱਠੇ ਹੋਏ ਸਨ ਅਤੇ 400 ਦੇ ਕਰੀਬ ਜਾਨਵਰ ਵੀ, ਜਿਨ੍ਹਾਂ ਵਿੱਚ ਊਠ, ਘੋੜੇ, ਖੱਚਰਾਂ, ਮੁਰਗੀਆਂ ਸ਼ਾਮਲ ਸਨ। ਭੀੜ ਵਿੱਚ ਔਰਤਾਂ, ਬੱਚੇ ਅਤੇ ਬਹੁਤ ਸਾਰੇ ਆਦਮੀ ਵੀ ਸ਼ਾਮਲ ਸਨ, ਜਿਨ੍ਹਾਂ ਦੇ ਲੱਕ ਦੀਆਂ ਪੇਟੀਆਂ ਨਾਲ ਤਲਵਾਰਾਂ ਲਟਕਦੀਆਂ ਸਨ ਅਤੇ ਮੋਢਿਆਂ ਤੇ ਰਫਲਾਂ। ਅੰਗਰੇਜ਼ ਕੋਲ ਕਿਤਾਬਾਂ ਨਾਲ ਭਰੇ ਹੋਏ ਬਹੁਤ ਸਾਰੇ ਬਕਸੇ ਸਨ। ਬਹੁਤ ਸਾਰਾ ਰੌਲਾ ਪੈ ਰਿਹਾ ਸੀ ਅਤੇ ਆਗੂ ਨੂੰ ਆਪਣੀ ਗੱਲ ਵਾਰ-ਵਾਰ ਦੁਹਰਾਉਣੀ ਪੈ ਰਹੀ ਸੀ ਤਾਂ ਕਿ ਸਭ ਲੋਕ ਉਸ ਨੂੰ ਸਮਝ ਸਕਣ। ਇੱਥੇ ਬਹੁਤ ਸਾਰੇ ਵੱਖ-ਵੱਖ ਤਰ੍ਹਾਂ ਦੇ ਲੋਕ ਇਕੱਠੇ ਹੋਏ ਹਨ ਅਤੇ ਹਰ ਇੱਕ ਦਾ ਆਪੋ ਆਪਣਾ ਵੱਖਰਾ ਈਸ਼ਵਰ ਹੈ, ਪਰ ਮੈਂ ਜਿਸ ਈਸ਼ਵਰ ਨੂੰ ਮੰਨਦਾ ਹਾਂ ਉਹ ਅੱਲਾ ਹੈ ਅਤੇ ਉਸ ਦੀ ਸਹੁੰ ਖਾ ਕੇ ਹੀ ਮੈਂ ਕਹਿੰਦਾ ਹਾਂ ਕਿ ਮੈਂ ਇੱਕ ਵਾਰ ਫਿਰ ਮਾਰੂਥਲ ਨੂੰ ਜਿੱਤਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗਾ। ਪਰ ਮੈਂ ਚਾਹੁੰਦਾ ਹਾਂ ਕਿ ਤੁਹਾਡੇ ਵਿੱਚੋਂ ਸਾਰੇ ਜਣੇ ਆਪੋ ਆਪਣੇ ਈਸ਼ਵਰ ਦੀ ਸਹੁੰ ਖਾ ਕੇ ਕਹਿਣ ਕਿ ਮੈਂ ਜਿਹੜਾ ਵੀ ਹੁਕਮ ਦੇਵਾਂ ਉਸ ਨੂੰ ਮੰਨਣਗੇ। ਮਾਰੂਥਲ ਦੇ ਵਿੱਚ ਅਵਗਿਆ ਦਾ ਮਤਲਬ ਮੌਤ ਹੁੰਦਾ ਹੈ। ਭੀੜ ਵਿੱਚੋਂ ਫੁਸਫੁਸਾਹਟ ਦੀ ਆਵਾਜ਼ ਆਈ। ਹਰ ਕੋਈ ਚੁੱਪ ਚਪੀਤੇ ਆਪੋ ਆਪਣੇ ਈਸ਼ਵਰ ਦਾ ਨਾਂ ਲੈ ਕੇ ਸਹੁੰ ਲੈ ਰਿਹਾ ਸੀ। ਮੁੰਡੇ ਨੇ ਈਸਾ ਮਸੀਹ ਦਾ ਨਾਮ ਲਿਆ। ਅੰਗਰੇਜ਼ ਨੇ ਕੁਝ ਨਹੀਂ ਕਿਹਾ ਅਤੇ ਇਹ ਫੁਸਫੁਸਾਹਟ ਸਧਾਰਨ ਨਾਲੋਂ ਕਾਫੀ ਲੰਮੇ ਸਮੇਂ ਤੱਕ ਚੱਲਦੀ ਰਹੀ। ਲੋਕ ਨਾਲ ਦੀ ਨਾਲ ਆਪਣੀ ਰੱਖਿਆ ਲਈ ਵੀ ਪ੍ਰਾਰਥਨਾ ਕਰ ਰਹੇ ਸਨ। ਬਿਗਲ ਦੀ ਲੰਬੀ ਆਵਾਜ਼ ਆਈ ਅਤੇ ਹਰ ਕੋਈ ਆਪੋ ਆਪਣੀ ਸਵਾਰੀ ਤੇ ਚੜ੍ਹ ਗਿਆ। ਮੁੰਡੇ ਅਤੇ ਅੰਗਰੇਜ਼ ਨੇ ਊਠ ਖਰੀਦ ਲਏ ਸਨ ਅਤੇ ਉਹ ਅਣਪਟੇ ਢੰਗ ਨਾਲ ਇਹਨਾਂ ਦੀਆਂ ਪਿੱਠਾਂ ਤੇ ਚੜ੍ਹ ਗਏ। ਮੁੰਡੇ ਨੂੰ ਅੰਗਰੇਜ਼ ਦੇ ਊਠ ਤੇ ਤਰਸ ਆਇਆ ਕਿਉਂਕਿ ਉਸ ਤੇ ਕਿਤਾਬਾਂ ਦੇ ਬਹੁਤ ਸਾਰੇ ਬਕਸੇ ਵੀ ਲੱਗੇ ਹੋਏ ਸਨ। ਗੋਦਾਮ ਵਿੱਚ ਉਸ ਦੀ ਗੱਲ ਜਿੱਥੇ ਰੁਕ ਗਈ ਸੀ, ਉੱਥੋਂ ਹੀ ਮੁੜ ਸ਼ੁਰੂ ਕਰਦੇ ਹੋਏ ਅੰਗਰੇਜ਼ ਕਹਿਣ ਲੱਗਾ, ਮੌਕਾ ਮਿਲਣ ਨਾਂ ਦੀ ਕੋਈ ਚੀਜ਼ ਨਹੀਂ ਹੈ। ਮੈਂ ਇਸ ਲਈ ਇੱਥੇ ਹਾਂ ਕਿਉਂਕਿ ਮੇਰੇ ਇੱਕ ਮਿੱਤਰ ਨੇ ਕਿਸੇ ਐਸੇ ਅਰਬ ਵਿਅਕਤੀ ਬਾਰੇ ਸੁਣਿਆ ਸੀ ਜਿਹੜਾ। ਪਰ ਕਾਫਲਾ ਤੁਰਨਾ ਸ਼ੁਰੂ ਹੋ ਗਿਆ ਅਤੇ ਜੋ ਕੁਝ ਵੀ ਅੰਗਰੇਜ਼ ਕਹਿ ਰਿਹਾ ਸੀ ਉਸ ਨੂੰ ਸੁਣ ਸਕਣਾ ਮੁਸ਼ਕਲ ਹੋ ਗਿਆ। ਮੁੰਡੇ ਨੂੰ ਪਤਾ ਸੀ ਕਿ ਉਹ ਕੀ ਕਹਿਣ ਜਾ ਰਿਹਾ ਹੈ। ਉਸ ਨੇ ਉਸ ਭੇਦ ਭਰੀ ਲੜੀ ਦਾ ਜ਼ਿਕਰ ਕਰਨਾ ਸੀ ਜਿਹੜੀ ਇੱਕ ਦੂਜੇ ਨੂੰ ਬੰਨ੍ਹ ਕੇ ਰੱਖਦੀ ਹੈ। ਉਸੇ ਨੇ ਹੀ ਉਸ ਨੂੰ ਆਜੜੀ ਬਣਾਇਆ ਸੀ। ਉਸੇ ਕਾਰਨ ਹੀ ਉਸ ਨੂੰ ਵਾਰ-ਵਾਰ ਇੱਕੋ ਸੁਪਨਾ ਆਉਂਦਾ ਰਿਹਾ ਸੀ। ਉਸੇ ਕਾਰਨ ਹੀ ਉਹ ਅਫਰੀਕਾ ਲਾਗਲੇ ਸ਼ਹਿਰ ਵਿੱਚ ਆਇਆ ਸੀ, ਬਾਦਸ਼ਾਹ ਨੂੰ ਮਿਲਿਆ ਸੀ, ਉਸ ਨੂੰ ਲੁੱਟ ਲਿਆ ਗਿਆ ਸੀ ਤਾਂ ਕਿ ਉਹ ਕ੍ਰਿਸਟਲ ਦੇ ਵਪਾਰੀ ਨੂੰ ਮਿਲ ਸਕੇ ਅਤੇ ਮੁੰਡੇ ਨੇ ਸੋਚਿਆ ਕਿ ਕੋਈ ਜਣਾ ਜਿੰਨਾ ਵੀ ਆਪਣੀ ਹੋਣੀ ਨੂੰ ਹਾਸਲ ਕਰਨ ਦੇ ਨੇੜੇ ਪਹੁੰਚਦਾ ਹੈ, ਓਨਾ ਹੀ ਵੱਧ ਹੋਣੀ ਉਸ ਬੰਦੇ ਦੀ ਹੋਂਦ ਦਾ ਅਸਲੀ ਕਾਰਨ ਬਣ ਜਾਂਦੀ ਹੈ। ਕਾਫਲਾ ਪੂਰਬ ਵੱਲ ਨੂੰ ਚੱਲ ਪਿਆ। ਇਹ ਸਵੇਰ ਵੇਲੇ ਚੱਲਦਾ, ਦੁਪਹਿਰ ਵੇਲੇ ਰੁਕ ਜਾਂਦਾ ਜਦੋਂ ਕਿ ਸੂਰਜ ਸਿਰ ਤੇ ਹੁੰਦਾ, ਅਤੇ ਸ਼ਾਮ ਨੂੰ ਫਿਰ ਚੱਲ ਪੈਂਦਾ। ਮੁੰਡਾ ਅੰਗਰੇਜ਼ ਨਾਲ ਬਹੁਤ ਘੱਟ ਗੱਲਾਂ ਕਰਦਾ ਸੀ ਅਤੇ ਅੰਗਰੇਜ਼ ਆਪਣਾ ਬਹੁਤਾ ਸਮਾਂ ਕਿਤਾਬਾਂ ਪੜ੍ਹਦਿਆਂ ਬਿਤਾਉਂਦਾ ਸੀ। ਮੁੰਡਾ ਚੁੱਪ ਚਪੀਤੇ ਹੀ ਮਾਰੂਥਲ ਵਿੱਚ ਲੋਕਾਂ ਅਤੇ ਜਾਨਵਰਾਂ ਦੇ ਅੱਗੇ ਵਧਣ ਨੂੰ ਜਾਂਚਦਾ ਰਿਹਾ। ਜਿਸ ਦਿਨ ਉਹਨਾਂ ਦਾ ਕਾਫਲਾ ਰਵਾਨਾ ਹੋਇਆ ਸੀ, ਉਸ ਨਾਲੋਂ ਹੁਣ ਸਭ ਕੁਝ ਹੀ ਵੱਖਰਾ ਪ੍ਰਤੀਤ ਹੋਣ ਲੱਗਾ ਸੀ। ਉਦੋਂ ਬਹੁਤ ਰੌਲਾ-ਗੌਲਾ ਅਤੇ ਭਗਦੜ ਸੀ। ਬੱਚੇ ਚੀਕਾਂ ਮਾਰਦੇ ਸਨ ਅਤੇ ਜਾਨਵਰ ਅੜਿੰਗ ਰਹੇ ਸਨ। ਇਹਨਾਂ ਸਭ ਦੇ ਵਿੱਚ ਹੀ ਗੱਡੀਰਾਹਾਂ ਅਤੇ ਵਪਾਰੀਆਂ ਦੀਆਂ ਘਬਰਾਹਟਾਂ ਭਰੀਆਂ ਗੱਲਾਂ ਵੀ ਰਲੀਆਂ ਹੋਈਆਂ ਸਨ। ਪਰ ਮਾਰੂਥਲ ਵਿੱਚ ਸਿਰਫ ਤੇ ਸਿਰਫ ਸਦੀਵੀ ਹਵਾ ਦੀ ਹੀ ਆਵਾਜ਼ ਸੀ ਅਤੇ ਜਾਂ ਫਿਰ ਜਾਨਵਰਾਂ ਦੇ ਪੈਰਾਂ ਦੀ। ਇੱਥੋਂ ਤੱਕ ਕਿ ਗੱਡੀਰਾਹ ਵੀ ਇੱਕ ਦੂਜੇ ਨਾਲ ਬਹੁਤ ਘੱਟ ਬੋਲਦੇ ਸਨ। ਇੱਕ ਰਾਤ ਊਠ ਹੱਕਣ ਵਾਲਾ ਇੱਕ ਬੰਦਾ ਕਹਿਣ ਲੱਗਾ, ਮੈਂ ਇਸ ਮਾਰੂਥਲ ਵਿੱਚੋਂ ਕਈ ਵਾਰੀ ਲੰਘਿਆ ਹਾਂ, ਪਰ ਮਾਰੂਥਲ ਇੰਨਾ ਵੱਡਾ ਹੈ ਅਤੇ ਇਸ ਦੇ ਦਿਸਹੱਦੇ ਇੰਨੇ ਦੂਰ ਹਨ ਕਿ ਇਹਨਾਂ ਨੂੰ ਵੇਖ ਕੇ ਬੰਦਾ ਬਹੁਤ ਛੋਟਾ ਮਹਿਸੂਸ ਕਰਨ ਲੱਗ ਪੈਂਦਾ ਹੈ ਅਤੇ ਸੋਚਦਾ ਹੈ ਕਿ ਉਸ ਨੂੰ ਚੁੱਪ ਹੀ ਰਹਿਣਾ ਚਾਹੀਦਾ ਹੈ। ਮੁੰਡੇ ਨੇ ਭਾਵੇਂ ਇਸ ਤੋਂ ਪਹਿਲਾਂ ਕਦੇ ਵੀ ਮਾਰੂਥਲ ਵਿੱਚ ਪੈਰ ਨਹੀਂ ਸੀ ਧਰਿਆ, ਫਿਰ ਵੀ ਉਹ ਇਸ ਗੱਲ ਨੂੰ ਤੁਰੰਤ ਹੀ ਸਮਝ ਗਿਆ ਸੀ। ਜਦੋਂ ਵੀ ਉਹ ਕਦੇ ਸਮੁੰਦਰ ਜਾਂ ਅੱਗ ਵੇਖਦਾ ਸੀ ਤਾਂ ਉਹਨਾਂ ਦੀਆਂ ਵਿਸ਼ਾਲ ਤਾਕਤਾਂ ਤੋਂ ਪ੍ਰਭਾਵਿਤ ਹੋ ਕੇ ਚੁੱਪ ਹੋ ਜਾਇਆ ਕਰਦਾ ਸੀ। ਉਸ ਸੋਚਿਆ, ਮੈਂ ਭੇਡਾਂ ਤੋਂ ਸਿੱਖਿਆ ਹੈ ਅਤੇ ਕ੍ਰਿਸਟਲ ਦੇ ਸਮਾਨ ਤੋਂ ਵੀ ਸਿੱਖਿਆ ਹੈ। ਹੁਣ ਮੈਂ ਮਾਰੂਥਲ ਤੋਂ ਵੀ ਕੁਝ ਸਿੱਖ ਸਕਾਂਗਾ। ਇਹ ਬਹੁਤ ਹੀ ਪੁਰਾਣਾ ਅਤੇ ਸਿਆਣਾ ਪ੍ਰਤੀਤ ਹੁੰਦਾ ਹੈ। ਹਵਾ ਲਗਾਤਾਰ ਵਗ ਰਹੀ ਸੀ ਅਤੇ ਮੁੰਡੇ ਨੂੰ ਉਸ ਦਿਨ ਦਾ ਚੇਤਾ ਆਇਆ ਜਿਸ ਦਿਨ ਉਹ ਤਾਰੀਫਾ ਦੇ ਕਿਲ੍ਹੇ ਦੀ ਕੰਧ 'ਤੇ ਬੈਠਾ ਸੀ ਅਤੇ ਇਹੀ ਹਵਾ ਉਹਦੇ ਚਿਹਰੇ ਨੂੰ ਛੋਹ ਰਹੀ ਸੀ। ਇਸ ਨਾਲ ਉਸ ਨੂੰ ਭੇਡਾਂ ਦੀ ਉੱਨ ਚੇਤੇ ਆ ਗਈ। ਉਸ ਦੀਆਂ ਆਪਣੀਆਂ ਭੇਡਾਂ, ਜਿਹੜੀਆਂ ਅੱਜ ਵੀ ਸਦਾ ਵਾਂਗ ਹੀ ਅੰਦਾਲੂਸ਼ੀਆ ਦੇ ਖੇਤਾਂ ਵਿੱਚ ਖੁਰਾਕ ਅਤੇ ਪਾਣੀ ਲੱਭ ਰਹੀਆਂ ਸਨ। ਉਸ ਨੇ ਬਿਨਾਂ ਉਦਰੇਵੇਂ ਦੇ ਆਪਣੇ ਆਪ ਨੂੰ ਕਿਹਾ, ਹੁਣ ਉਹ ਮੇਰੀਆਂ ਭੇਡਾਂ ਨਹੀਂ ਰਹਿ ਗਈਆਂ। ਹੁਣ ਤੱਕ ਉਹਨਾਂ ਨੂੰ ਨਵੇਂ ਆਜੜੀ ਦੀ ਆਦਤ ਪੈ ਚੁੱਕੀ ਹੋਵੇਗੀ ਅਤੇ ਖ਼ਬਰੇ ਮੈਨੂੰ ਭੁੱਲ ਵੀ ਗਈਆਂ ਹੋਣਗੀਆਂ। ਇਹ ਚੰਗਾ ਹੀ ਹੈ, ਭੇਡਾਂ ਵਰਗੇ ਜਾਨਵਰ ਜਿਨ੍ਹਾਂ ਨੂੰ ਤੁਰਨ ਦੀ ਆਦਤ ਹੈ, ਅੱਗੇ ਵੱਲ ਨੂੰ ਤੁਰਨਾ ਜਾਣਦੇ ਹਨ। ਉਸ ਨੇ ਵਪਾਰੀ ਦੀ ਧੀ ਬਾਰੇ ਸੋਚਿਆ ਅਤੇ ਉਸ ਦੇ ਮਨ ਵਿੱਚ ਇਹ ਪੱਕੀ ਧਾਰਨਾ ਬਣ ਗਈ ਕਿ ਉਹ ਹੁਣ ਤੱਕ ਵਿਆਹੀ ਗਈ ਹੋਣੀ ਹੈ, ਖ਼ਬਰੇ ਕਿਸੇ ਤੰਦੂਰੀਏ ਨੂੰ ਜਾਂ ਫਿਰ ਕਿਸੇ ਹੋਰ ਆਜੜੀ ਨੂੰ, ਜਿਹੜਾ ਪੜ੍ਹ ਵੀ ਸਕਦਾ ਹੋਵੇ ਅਤੇ ਉਸ ਨੂੰ ਸਵਾਦਲੀਆਂ ਕਹਾਣੀਆਂ ਵੀ ਸੁਣਾ ਸਕਦਾ ਹੋਵੇ। ਆਖਰਕਾਰ ਸਿਰਫ ਉਹੀ ਤਾਂ ਇੱਕੋ ਇੱਕ ਐਸਾ ਆਜੜੀ ਨਹੀਂ ਸੀ ਜਿਹੜਾ ਇਹ ਸਭ ਕੁਝ ਕਰ ਸਕਦਾ ਹੋਵੇ। ਪਰ ਉਹ ਊਠ ਵਾਲੇ ਦੀ ਕਹੀ ਹੋਈ ਗੱਲ ਨੂੰ ਇੱਕਦਮ ਸਮਝਣ ਉੱਤੇ ਬਹੁਤ ਖੁਸ਼ ਸੀ।
ਖ਼ਬਰੇ ਉਹ ਵੀ ਉਸ ਸੰਸਾਰ ਵਿਆਪੀ ਭਾਸ਼ਾ ਨੂੰ ਸਿੱਖ ਰਿਹਾ ਸੀ, ਜਿਹੜੀ ਸਭ ਕੌਮਾਂ ਦੇ ਭੂਤਕਾਲ ਅਤੇ ਵਰਤਮਾਨ ਨਾਲ ਸੰਬੰਧ ਰੱਖਦੀ ਹੈ। ਉਸ ਦੀ ਮਾਂ ਇਸ ਨੂੰ ਫੁਰਨਾ ਕਿਹਾ ਕਰਦੀ ਸੀ। ਮੁੰਡਾ ਇਹ ਸਮਝਣ ਲੱਗ ਪਿਆ ਸੀ ਕਿ ਭਵਿੱਖ ਬਾਰੇ ਫੁਰਨਾ ਫੁਰਨ ਦਾ ਮਤਲਬ ਇਹ ਹੈ ਕਿ ਬੰਦੇ ਦੀ ਆਤਮਾ ਜ਼ਿੰਦਗੀ ਦੇ ਵਿਆਪਕ ਵਹਿਣ ਵਿੱਚ ਅਚਨਚੇਤ ਸ਼ਾਮਲ ਹੋ ਗਈ ਹੈ, ਜਿੱਥੇ ਸਭ ਕੌਮਾਂ ਦੇ ਇਤਿਹਾਸ ਇੱਕ ਦੂਜੇ ਨਾਲ ਜੁੜੇ ਹੋਏ ਹਨ ਅਤੇ ਅਸੀਂ ਸਭ ਕੁਝ ਜਾਣਨ ਦੇ ਸਮਰੱਥ ਹੋ ਜਾਂਦੇ ਹਾਂ, ਕਿਉਂਕਿ ਸਭ ਕੁਝ ਹੀ ਉੱਥੇ ਲਿਖਿਆ ਗਿਆ ਹੁੰਦਾ ਹੈ। ਮਕਤੂਬ, ਮੁੰਡੇ ਨੇ ਕ੍ਰਿਸਟਲ ਦੇ ਵਪਾਰੀ ਨੂੰ ਚੇਤੇ ਕਰਦੇ ਹੋਏ ਕਿਹਾ। ਮਾਰੂਥਲ ਵਿੱਚ ਦੂਰ-ਦੂਰ ਤੱਕ ਰੇਤਾ ਹੀ ਰੇਤਾ ਸੀ ਅਤੇ ਕਦੇ-ਕਦੇ ਪਥਰੀਲਾ ਇਲਾਕਾ ਵੀ ਆ ਜਾਂਦਾ ਸੀ। ਜਦੋਂ ਕਦੇ ਕਾਫਲੇ ਦੇ ਸਾਹਮਣੇ ਕੋਈ ਵੱਡਾ ਪੱਥਰ ਆ ਜਾਂਦਾ ਸੀ ਤਾਂ ਇਹ ਇਸ ਪੱਥਰ ਨੂੰ ਵੱਲ ਕੇ ਲੰਘਦਾ। ਕਦੇ-ਕਦੇ ਵੱਡਾ ਸਾਰਾ ਪਥਰੀਲਾ ਇਲਾਕਾ ਆ ਜਾਂਦਾ ਸੀ ਤਾਂ ਉਸ ਨੂੰ ਵੱਡਾ ਵਲ ਪਾਉਣਾ ਪੈਂਦਾ। ਜੇ ਰੇਤ ਬਹੁਤ ਬਰੀਕ ਹੁੰਦੀ ਅਤੇ ਜਾਨਵਰਾਂ ਦੇ ਖੁਰਾਂ ਵਿੱਚ ਫਸ ਜਾਂਦੀ ਤਾਂ ਐਸਾ ਰਸਤਾ ਲੱਭਣਾ ਪੈਂਦਾ ਜਿੱਥੇ ਮੋਟੀ ਰੇਤ ਹੋਵੇ। ਕਈ ਥਾਵਾਂ 'ਤੇ ਜ਼ਮੀਨ ਉੱਤੇ ਸੁੱਕੀਆਂ ਗਈਆਂ ਝੀਲਾਂ ਦਾ ਲੂਣ ਵੀ ਦਿਖਾਈ ਦਿੰਦਾ ਸੀ। ਜਾਨਵਰ ਅਜਿਹੀਆਂ ਥਾਵਾਂ 'ਤੇ ਰਿੰਗਦੇ ਅਤੇ ਊਠ ਚਾਲਕ ਇਹਨਾਂ ਤੋਂ ਹੇਠਾਂ ਉਤਰ ਕੇ ਸਮਾਨ ਲਾਹੁਣ ਲਈ ਮਜਬੂਰ ਹੋ ਜਾਂਦੇ। ਅਜਿਹੇ ਖੇਤਰਾਂ ਵਿੱਚੋਂ ਊਠ ਚਾਲਕ ਸਮਾਨ ਖੁਦ ਚੁੱਕ ਕੇ ਲੈ ਜਾਂਦੇ ਅਤੇ ਲੰਘਣ ਤੋਂ ਬਾਅਦ ਫਿਰ ਊਠਾਂ 'ਤੇ ਲੱਦ ਦਿੰਦੇ। ਜੇ ਕੋਈ ਗਡੀਰਾ ਬਿਮਾਰ ਹੋ ਜਾਂਦਾ ਤਾਂ ਬਾਕੀ ਦੇ ਊਠ ਚਾਲਕ ਪਰਚੀ ਪਾ ਕੇ ਨਵਾਂ ਬੰਦਾ ਚੁਣ ਲੈਂਦੇ। ਪਰ ਇਹ ਸਭ ਕੁਝ ਸਿਰਫ ਇੱਕੋ ਇੱਕ ਮਕਸਦ ਲਈ ਹੋ ਰਿਹਾ ਸੀ। ਭਾਵੇਂ ਕਾਫਲੇ ਨੂੰ ਕਿੰਨਾ ਵੀ ਵਲ ਖਾਣਾ ਪਵੇ ਅਤੇ ਕਿੰਨੀ ਵਾਰੀ ਰਸਤਾ ਬਦਲਣਾ ਪਿਆ ਹੋਵੇ, ਇਹ ਫਿਰ ਵੀ ਇੱਕੋ ਦਿਸ਼ਾ ਵੱਲ ਵਧ ਰਿਹਾ ਸੀ। ਜਦੋਂ ਰਾਸਤੇ ਵਿੱਚ ਆਈ ਰੁਕਾਵਟ ਪਾਰ ਕਰ ਲਈ ਜਾਂਦੀ ਤਾਂ ਕਾਫਲਾ ਫਿਰ ਉਸ ਤਾਰੇ ਦੀ ਦਿਸ਼ਾ ਵੱਲ ਨੂੰ ਚੱਲਣਾ ਸ਼ੁਰੂ ਕਰ ਦਿੰਦਾ, ਜਿਸ ਤਾਰੇ ਦੀ ਦਿਸ਼ਾ ਵੱਲ ਨਖਲਿਸਤਾਨ ਮੌਜੂਦ ਸੀ। ਜਦੋਂ ਲੋਕ ਵੱਡੇ ਤੜਕੇ ਅਸਮਾਨ ਵਿੱਚ ਉਹ ਤਾਰਾ ਚਮਕਦਾ ਵੇਖਦੇ ਤਾਂ ਉਹ ਸਮਝ ਜਾਂਦੇ ਕਿ ਉਹ ਸਹੀ ਦਿਸ਼ਾ ਵੱਲ ਜਾ ਰਹੇ ਹਨ, ਜਿੱਥੇ ਪਾਣੀ ਹੈ, ਖਜੂਰ ਦੇ ਦਰੱਖਤ ਹਨ, ਮਕਾਨ ਹਨ ਅਤੇ ਹੋਰ ਲੋਕ ਹਨ। ਸਿਰਫ ਅੰਗਰੇਜ਼ ਹੀ ਇਹ ਸਭ ਕਾਸੇ ਤੋਂ ਅਣਭੋਲ ਸੀ। ਉਹ ਬਹੁਤਾ ਸਮਾਂ ਆਪ ਦੀਆਂ ਕਿਤਾਬਾਂ ਵਿੱਚ ਹੀ ਖੁੱਭਾ ਰਹਿੰਦਾ ਸੀ। ਮੁੰਡੇ ਕੋਲ ਵੀ ਆਪਣੀ ਕਿਤਾਬ ਸੀ ਅਤੇ ਉਸਨੇ ਸਫ਼ਰ ਦੇ ਪਹਿਲੇ ਕੁਝ ਦਿਨਾਂ ਦੌਰਾਨ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਸਨੇ ਮਹਿਸੂਸ ਕੀਤਾ ਕਿ ਕਿਤਾਬ ਪੜ੍ਹਨ ਦੀ ਥਾਂ ਕਾਫਲੇ ਨੂੰ ਵੇਖਣਾ ਅਤੇ ਹਵਾ ਨੂੰ ਸੁਣਨਾ ਵਧੇਰੇ ਦਿਲਚਸਪ ਹੁੰਦਾ ਹੈ। ਜਿਉਂ ਹੀ ਉਸਨੇ ਆਪਣੇ ਊਠ ਨੂੰ ਚੰਗੀ ਤਰ੍ਹਾਂ ਜਾਣਨਾ ਸਿੱਖ ਲਿਆ ਅਤੇ ਉਸ ਨਾਲ ਚੰਗਾ ਸੰਬੰਧ ਕਾਇਮ ਕਰ ਲਿਆ ਤਾਂ ਉਸਨੇ ਕਿਤਾਬ ਵਗਾਹ ਮਾਰੀ। ਭਾਵੇਂ ਮੁੰਡੇ ਨੂੰ ਇਹ ਭਰਮ ਹੋ ਗਿਆ ਸੀ ਕਿ ਉਹ ਜਦੋਂ ਵੀ ਕਿਤਾਬ ਖੋਲ੍ਹੇਗਾ, ਉਦੋਂ ਹੀ ਉਸ ਨੂੰ ਕੋਈ ਮਹੱਤਵਪੂਰਨ ਗੱਲ ਪਤਾ ਲੱਗੇਗੀ, ਫਿਰ ਵੀ ਉਸਨੇ ਫੈਸਲਾ ਕੀਤਾ ਕਿ ਇਸ ਨੂੰ ਚੁੱਕੀ ਰੱਖਣਾ ਬੇਲੋੜਾ ਬੋਝ ਹੈ।
ਉਸ ਨੇ ਊਠ ਚਾਲਕ ਨਾਲ ਵੀ ਦੋਸਤੀ ਕਰ ਲਈ, ਜਿਹੜਾ ਉਸ ਦੇ ਨਾਲ-ਨਾਲ ਹੀ ਸਫ਼ਰ ਕਰ ਰਿਹਾ ਸੀ। ਰਾਤ ਨੂੰ ਜਦੋਂ ਉਹ ਅੱਗ ਦੇ ਦੁਆਲੇ ਬੈਠੇ ਹੁੰਦੇ ਤਾਂ ਮੁੰਡਾ ਊਠ ਵਾਲੇ ਨੂੰ ਆਪਣੇ ਆਜੜੀ ਵੇਲੇ ਦੀਆਂ ਘਟਨਾਵਾਂ ਸੁਣਾਉਂਦਾ। ਇਸ ਤਰ੍ਹਾਂ ਦੀ ਗੱਲਬਾਤ ਦੌਰਾਨ ਹੀ ਇੱਕ ਵਾਰ ਊਠ ਵਾਲੇ ਨੇ ਉਸ ਨੂੰ ਆਪਣੀ ਜ਼ਿੰਦਗੀ ਬਾਰੇ ਦੱਸਿਆ। ਉਹ ਕਹਿਣ ਲੱਗਾ, ਮੈਂ ਅਲ ਕੈਰਮ ਨੇੜੇ ਰਹਿੰਦਾ ਹਾਂ। ਮੇਰਾ ਆਪਣਾ ਬਾਗ ਹੈ, ਮੇਰੇ ਬੱਚੇ ਹਨ ਅਤੇ ਮੇਰੀ ਜ਼ਿੰਦਗੀ ਐਸੀ ਹੈ ਜਿਹੜੀ ਉਦੋਂ ਤੱਕ ਇਵੇਂ ਹੀ ਚੱਲਦੀ ਰਹੇਗੀ ਜਦੋਂ ਤੱਕ ਮੈਂ ਮਰ ਨਹੀਂ ਜਾਂਦਾ। ਇੱਕ ਸਾਲ ਜਦੋਂ ਫਸਲ ਬਹੁਤ ਵਧੀਆ ਹੋਈ, ਅਸੀਂ ਸਾਰੇ ਮੱਕੇ ਗਏ ਅਤੇ ਮੈਂ ਆਪਣੀ ਜ਼ਿੰਦਗੀ ਦੀ ਇਸ ਇੱਕੋ ਇੱਕ ਅਧੂਰੀ ਇੱਛਾ ਤੇ ਪੂਰੀ ਹੋਣ ਦੀ ਸੰਤੁਸ਼ਟ ਹੋ ਗਿਆ। ਮੈਂ ਹੁਣ ਖੁਸ਼ੀ-ਖੁਸ਼ੀ ਮਰ ਸਕਦਾ ਹਾਂ ਅਤੇ ਇਸ ਨਾਲ ਮੈਨੂੰ ਬਹੁਤ ਚੰਗਾ ਮਹਿਸੂਸ ਹੋਇਆ। ਇੱਕ ਦਿਨ ਇਹ ਧਰਤੀ ਕੰਬਣ ਲੱਗੀ ਅਤੇ ਨੀਲ ਦਰਿਆ ਆਪਣੇ ਕਿਨਾਰਿਆਂ ਨੂੰ ਤੋੜ ਕੇ ਵਹਿ ਪਿਆ। ਮੈਂ ਸੋਚਿਆ ਕਰਦਾ ਸਾਂ ਕਿ ਅਜਿਹਾ ਹੋਰਾਂ ਨਾਲ ਹੀ ਵਾਪਰ ਸਕਦਾ ਹੈ, ਮੇਰੇ ਨਾਲ ਨਹੀਂ। ਮੇਰੇ ਗੁਆਂਢੀਆਂ ਨੂੰ ਡਰ ਸੀ ਕਿ ਹੜ੍ਹ ਵਿੱਚ ਉਹਨਾਂ ਦੇ ਸਾਰੇ ਲੌਂਗ ਦੇ ਦਰੱਖਤ ਵਹਿ ਜਾਣਗੇ ਅਤੇ ਮੇਰੀ ਪਤਨੀ ਨੂੰ ਡਰ ਸੀ ਕਿ ਸਾਡੇ ਬੱਚੇ ਰੁੜ੍ਹ ਜਾਣਗੇ। ਮੈਂ ਸੋਚਿਆ ਕਿ ਮੇਰੇ ਕੋਲ ਜੋ ਕੁਝ ਵੀ ਸੀ, ਸਾਰਾ ਕੁਝ ਨਸ਼ਟ ਹੋ ਜਾਏਗਾ। ਸਾਰੀ ਧਰਤੀ ਤਬਾਹ ਹੋ ਗਈ ਅਤੇ ਮੈਨੂੰ ਗੁਜ਼ਾਰਾ ਕਰਨ ਲਈ ਹੋਰ ਕੋਈ ਢੰਗ ਲੱਭਣਾ ਪੈਣਾ ਸੀ। ਇਸ ਲਈ ਮੈਂ ਅੱਜ-ਕੱਲ੍ਹ ਊਠ ਵਾਲਾ ਕੰਮ ਕਰਦਾ ਹਾਂ। ਪਰ ਉਸ ਤਬਾਹੀ ਨੇ ਮੈਨੂੰ ਅੱਲ੍ਹਾ ਦੇ ਸ਼ਬਦਾਂ ਨੂੰ ਸਮਝਣਾ ਸਿਖਾਇਆ। ਜੇ ਲੋਕ ਆਪਣੀ ਲੋੜ ਅਤੇ ਇੱਛਾ ਦੇ ਟੀਚਿਆਂ ਨੂੰ ਹਾਸਲ ਕਰਨ ਦੇ ਸਮਰੱਥ ਹਨ, ਤਾਂ ਉਹਨਾਂ ਨੂੰ ਕਿਸੇ ਅਗਿਆਤ ਤੋਂ ਨਹੀਂ ਡਰਨਾ ਚਾਹੀਦਾ। ਅਸੀਂ ਉਸ ਸਭ ਕਾਸੇ ਦੇ ਗੁਆਚਣ ਤੋਂ ਡਰਦੇ ਰਹਿੰਦੇ ਹਾਂ ਜੋ ਕੁਝ ਸਾਡੇ ਕੋਲ ਹੁੰਦਾ ਹੈ, ਚਾਹੇ ਇਹ ਸਾਡੀ ਜ਼ਿੰਦਗੀ ਹੋਵੇ ਜਾਂ ਸਾਡਾ ਮਾਲ ਅਸਬਾਬ ਅਤੇ ਜਾਇਦਾਦ। ਪਰ ਉਦੋਂ ਇਹ ਡਰ ਉੱਡ ਜਾਂਦਾ ਹੈ ਜਦੋਂ ਅਸੀਂ ਇਹ ਸਮਝ ਜਾਂਦੇ ਹਾਂ ਕਿ ਸਾਡੀ ਜ਼ਿੰਦਗੀ ਦੀਆਂ ਕਹਾਣੀਆਂ ਅਤੇ ਸੰਸਾਰ ਦਾ ਇਤਿਹਾਸ ਇੱਕੋ ਹੀ ਹੱਥ ਨਾਲ ਲਿਖਿਆ ਗਿਆ ਹੈ। ਕਦੇ-ਕਦੇ ਉਹਨਾਂ ਦੇ ਕਾਫ਼ਲੇ ਨੂੰ ਕੋਈ ਹੋਰ ਕਾਫ਼ਲਾ ਵੀ ਮਿਲ ਪੈਂਦਾ। ਹਰੇਕ ਕਾਫ਼ਲੇ ਕੋਲ ਕੋਈ ਨਾ ਕੋਈ ਐਸੀ ਚੀਜ਼ ਹੁੰਦੀ ਜਿਹੜੀ ਇੱਕ ਦੂਜੇ ਨੂੰ ਚਾਹੀਦੀ ਹੁੰਦੀ ਸੀ, ਜਿਵੇਂ ਸੱਚਮੁੱਚ ਹੀ ਹਰ ਚੀਜ਼ ਇੱਕੋ ਹੱਥ ਨਾਲ ਲਿਖੀ ਗਈ ਹੋਵੇ। ਅੱਗ ਦੇ ਦੁਆਲੇ ਬੈਠਿਆਂ ਊਂਠ ਵਾਲੇ ਨੇ ਉਸ ਨੂੰ ਰੇਤ ਦੇ ਝੱਖੜਾਂ ਬਾਰੇ ਜਾਣਕਾਰੀ ਦਿੱਤੀ ਅਤੇ ਨਾਲ ਹੀ ਨਾਲ ਮਾਰੂਥਲ ਬਾਰੇ ਕਹਾਣੀਆਂ ਸੁਣਾਈਆਂ। ਕਦੇ-ਕਦੇ ਭੇਦਪੂਰਨ ਕਿਸਮ ਦੇ ਅਤੇ ਨਕਾਬਾਂ ਵਾਲੇ ਬੰਦੇ ਵੀ ਮਿਲ ਜਾਂਦੇ। ਉਹ ਸੈਨਿਕ ਸਨ ਜਿਹੜੇ ਕਾਫ਼ਲੇ ਦੇ ਰਸਤੇ ਦੀ ਨਿਗਰਾਨੀ ਕਰ ਰਹੇ ਸਨ। ਉਹ ਕਾਫ਼ਲਿਆਂ ਨੂੰ ਚੋਰਾਂ ਬਾਰੇ ਅਤੇ ਖੂੰਖਾਰ ਕਬੀਲਿਆਂ ਬਾਰੇ ਜਾਣਕਾਰੀ ਦਿੰਦੇ। ਉਹਨਾਂ ਨੇ ਐਸੇ ਕਾਲੇ ਕੱਪੜੇ ਪਾਏ ਹੁੰਦੇ ਜਿਨ੍ਹਾਂ ਵਿੱਚੋਂ ਸਿਰਫ ਉਹਨਾਂ ਦੀਆਂ ਅੱਖਾਂ ਹੀ ਦਿਖਾਈ ਦਿੰਦੀਆਂ ਅਤੇ ਉਹ ਚੁੱਪ-ਚਪੀਤੇ ਆਉਂਦੇ ਤੇ ਚੁੱਪ-ਚਪੀਤੇ ਚਲੇ ਜਾਂਦੇ। ਇੱਕ ਰਾਤ ਨੂੰ ਇੱਕ ਊਠ ਵਾਲਾ ਅੱਗ ਦੁਆਲੇ ਬੈਠੇ ਅੰਗਰੇਜ਼ ਅਤੇ ਮੁੰਡੇ ਕੋਲ ਆਇਆ ਤੇ ਕਹਿਣ ਲੱਗਾ, ਕਬੀਲਿਆਂ ਵਿਚਾਲੇ ਲੜਾਈ ਦੀਆਂ ਅਫਵਾਹਾਂ ਹਨ। ਤਿੰਨੋਂ ਜਣੇ ਚੁੱਪ ਹੋ ਗਏ। ਮੁੰਡੇ ਨੇ ਮਹਿਸੂਸ ਕੀਤਾ ਕਿ ਭਾਵੇਂ ਕੋਈ ਵੀ ਕੁਝ ਵੀ ਨਹੀਂ ਸੀ ਬੋਲ ਰਿਹਾ, ਫਿਰ ਵੀ ਹਵਾ ਵਿੱਚ ਖੌਫ ਮੌਜੂਦ ਸੀ। ਇੱਕ ਵਾਰ ਫਿਰ ਉਸ ਨੇ ਸ਼ਬਦਾਂ ਦੀ ਵਰਤੋਂ ਤੋਂ ਰਹਿਤ ਭਾਸ਼ਾ ਦਾ ਅਨੁਭਵ ਕੀਤਾ ਗਿਆ।
ਜਿਹੜੀ ਕਿ ਸਰਬ ਵਿਆਪੀ ਭਾਸ਼ਾ ਸੀ। ਅੰਗਰੇਜ਼ ਨੇ ਪੁੱਛਿਆ ਕਿ ਕੀ ਉਹਨਾਂ ਨੂੰ ਖਤਰਾ ਤਾਂ ਨਹੀਂ? ਊਂਠ ਵਾਲੇ ਨੇ ਕਿਹਾ, ਜਦੋਂ ਤੁਸੀਂ ਇੱਕ ਵਾਰ ਮਾਰੂਥਲ ਵਿੱਚ ਦਾਖਲ ਹੋ ਜਾਓ ਤਾਂ ਵਾਪਸ ਨਹੀਂ ਪਰਤਿਆ ਜਾ ਸਕਦਾ ਅਤੇ ਜੇ ਤੁਸੀਂ ਵਾਪਸ ਹੀ ਨਹੀਂ ਜਾ ਸਕਦੇ ਤਾਂ ਤੁਹਾਨੂੰ ਸਿਰਫ ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ ਕਿ ਅੱਗੇ ਵੱਲ ਨੂੰ ਵਧਣ ਦਾ ਸਭ ਤੋਂ ਵਧੀਆ ਢੰਗ ਕਿਹੜਾ ਹੈ। ਬਾਕੀ ਸਭ ਕੁਝ ਅੱਲਾ ਦੇ ਹੱਥ ਹੈ, ਖਤਰਾ ਵੀ। ਅਤੇ ਉਸ ਨੇ ਆਪਣੀ ਇਹ ਗੱਲ ਕਹਿਣ ਤੋਂ ਬਾਅਦ ਭੇਦਪੂਰਨ ਸ਼ਬਦ ਬੋਲਿਆ, ਮਕਤੂਬ। ਊਂਠ ਵਾਲੇ ਦੇ ਜਾਣ ਤੋਂ ਬਾਅਦ ਮੁੰਡੇ ਨੇ ਅੰਗਰੇਜ਼ ਨੂੰ ਕਿਹਾ, ਤੈਨੂੰ ਕਾਫਲੇ ਵੱਲ ਵਧੇਰੇ ਧਿਆਨ ਦੇਣਾ ਚਾਹੀਦਾ ਹੈ। ਅਸੀਂ ਭਾਵੇਂ ਬਹੁਤੀ ਵਾਰੀ ਲਾਂਭੇ ਚਾਂਭੇ ਜਾਂਦੇ ਹਾਂ, ਪਰ ਅਸੀਂ ਹਮੇਸ਼ਾ ਇੱਕੋ ਹੀ ਦਿਸ਼ਾ ਵੱਲ ਸੇਧਤ ਹੁੰਦੇ ਹਾਂ। ਅੰਗਰੇਜ਼ ਨੇ ਜਵਾਬ ਦਿੱਤਾ, ਤੈਨੂੰ ਸੰਸਾਰ ਬਾਰੇ ਵਧੇਰੇ ਪੜ੍ਹਨਾ ਚਾਹੀਦਾ ਹੈ। ਇਸ ਮਾਮਲੇ ਵਿੱਚ ਕਿਤਾਬਾਂ ਵੀ ਕਾਫਲਿਆਂ ਵਰਗੀਆਂ ਹੀ ਹੁੰਦੀਆਂ ਹਨ। ਲੋਕਾਂ ਤੇ ਜਾਨਵਰਾਂ ਦਾ ਇਹ ਵਿਸ਼ਾਲ ਸਮੂਹ ਤੇਜ਼ੀ ਨਾਲ ਸਫ਼ਰ ਕਰਨ ਲੱਗਾ। ਦਿਨ ਵੇਲੇ ਆਮ ਤੌਰ ਤੇ ਲੋਕ ਚੁੱਪ ਰਹਿੰਦੇ ਸਨ, ਜਦੋਂ ਕਿ ਰਾਤ ਵੇਲੇ ਮੁਸਾਫਰ ਅੱਗ ਦੁਆਲੇ ਬੈਠੇ ਗੱਲਾਂ ਕਰਿਆ ਕਰਦੇ ਸਨ। ਪਰ ਹੁਣ ਤਾਂ ਰਾਤ ਵੀ ਚੁੱਪ ਛਾ ਗਈ ਸੀ। ਆਖਰਕਾਰ ਇੱਕ ਦਿਨ ਕਾਫਲੇ ਦੇ ਆਗੂ ਨੇ ਫੈਸਲਾ ਸੁਣਾਇਆ ਕਿ ਅੱਗਾਂ ਨਹੀਂ ਬਾਲੀਆਂ ਜਾਣਗੀਆਂ ਤਾਂ ਕਿ ਬਾਹਰਲਾ ਕੋਈ ਵੀ ਬੰਦਾ ਕਾਫਲੇ ਨੂੰ ਦੇਖ ਨਾ ਸਕੇ। ਮੁਸਾਫਰਾਂ ਨੇ ਰਾਤ ਨੂੰ ਜਾਨਵਰ ਇੱਕ ਗੋਲ ਦਾਇਰੇ ਵਿੱਚ ਖੜ੍ਹਾਉਣੇ ਸ਼ੁਰੂ ਕਰ ਦਿੱਤੇ ਅਤੇ ਆਪ ਇਸ ਦਾਇਰੇ ਦੇ ਵਿੱਚ ਇਕੱਠੇ ਹੋ ਕੇ ਸੌਣ ਲੱਗ ਪਏ ਤਾਂ ਕਿ ਰਾਤ ਨੂੰ ਹੋਣ ਵਾਲੀ ਠੰਡ ਤੋਂ ਬਚ ਸਕਣ। ਨਾਲ ਦੀ ਨਾਲ ਆਗੂ ਨੇ ਪੜਾਅ ਦੇ ਆਲੇ-ਦੁਆਲੇ ਹਥਿਆਰਬੰਦ ਸੰਤਰੀ ਵੀ ਲਾ ਦਿੱਤੇ। ਇੱਕ ਰਾਤ ਅੰਗਰੇਜ਼ ਨੂੰ ਨੀਂਦ ਨਹੀਂ ਸੀ ਆ ਰਹੀ। ਉਸ ਨੇ ਮੁੰਡੇ ਨੂੰ ਬੁਲਾਇਆ ਅਤੇ ਉਸ ਨੂੰ ਨਾਲ ਲੈ ਕੇ ਪੜਾਅ ਦੇ ਆਲੇ-ਦੁਆਲੇ ਦੇ ਰੇਤ ਦੇ ਟਿੱਬਿਆਂ ਵੱਲ ਨੂੰ ਸੈਰ ਤੇ ਲੈ ਗਿਆ। ਪੂਰਨਮਾਸ਼ੀ ਦੀ ਰਾਤ ਸੀ ਅਤੇ ਮੁੰਡੇ ਨੇ ਅੰਗਰੇਜ਼ ਨੂੰ ਆਪਣੇ ਜੀਵਨ ਦੀ ਕਹਾਣੀ ਦੱਸੀ। ਅੰਗਰੇਜ਼ ਮੁੰਡੇ ਵੱਲੋਂ ਸ਼ੀਸ਼ੇ ਦੇ ਸਮਾਨ ਦੀ ਦੁਕਾਨ ਵਿੱਚ ਕੰਮ ਕਰਨ ਤੋਂ ਬਾਅਦ ਕੀਤੀ ਤਰੱਕੀ ਤੇ ਖਾਸ ਤੌਰ ਤੇ ਖੁਸ਼ ਸੀ। ਇਹੀ ਉਹ ਉਸੂਲ ਹੈ ਜਿਸ ਤੇ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਹਨ। ਧਾਤਸਾਜ਼ੀ ਵਿੱਚ ਇਸ ਨੂੰ ਸੰਸਾਰ ਦੀ ਆਤਮਾ ਕਹਿੰਦੇ ਹਨ। ਜਦੋਂ ਕਿ ਤੁਸੀਂ ਕਿਸੇ ਚੀਜ਼ ਨੂੰ ਆਪਣੇ ਦਿਲੋਂ ਚਾਹੁੰਦੇ ਹੋ, ਉਦੋਂ ਹੀ ਤੁਸੀਂ ਸੰਸਾਰ ਦੀ ਆਤਮਾ ਭਾਵ ਪਰਮਾਤਮਾ ਦੇ ਸਭ ਤੋਂ ਨੇੜੇ ਹੁੰਦੇ ਹੋ। ਇਹ ਹਮੇਸ਼ਾ ਹੀ ਇੱਕ ਹਾਂਦਰੂ ਸ਼ਕਤੀ ਹੁੰਦੀ ਹੈ। ਉਸ ਨੇ ਇਹ ਵੀ ਕਿਹਾ ਕਿ ਅਜਿਹਾ ਸਿਰਫ ਮਨੁੱਖਾਂ ਵਿੱਚ ਹੀ ਨਹੀਂ ਹੁੰਦਾ, ਸਗੋਂ ਧਰਤੀ ਉਤਲੀ ਹਰੇਕ ਚੀਜ਼ ਵਿੱਚ ਕੋਈ ਆਤਮਾ ਹੁੰਦੀ ਹੈ, ਚਾਹੇ ਉਹ ਕੋਈ ਪਦਾਰਥ ਹੋਵੇ, ਸਬਜ਼ੀ ਹੋਵੇ, ਜਾਨਵਰ ਹੋਵੇ ਜਾਂ ਇੱਥੋਂ ਤੱਕ ਕਿ ਇੱਕ ਸਧਾਰਨ ਸੋਚ ਵੀ। ਧਰਤੀ ਉਤਲੀ ਹਰ ਚੀਜ਼ ਲਗਾਤਾਰ ਇੱਕ ਦੂਜੀ ਵਿੱਚ ਤਬਦੀਲ ਹੁੰਦੀ ਰਹਿੰਦੀ ਹੈ, ਕਿਉਂਕਿ ਧਰਤੀ ਜਿਉਂਦੀ ਹੈ ਅਤੇ ਇਸ ਦੀ ਆਤਮਾ ਹੈ। ਅਸੀਂ ਇਸੇ ਆਤਮਾ ਦਾ ਹਿੱਸਾ ਹਾਂ। ਇਸੇ ਲਈ ਅਸੀਂ ਕਦੇ ਵੀ ਇਹ ਸਮਝ ਨਹੀਂ ਸਕੇ ਕਿ ਇਹ ਆਤਮਾ ਸਾਡੇ ਲਈ ਕੰਮ ਕਰ ਰਹੀ ਹੈ।
ਪਰ ਸ਼ੀਸ਼ੇ ਦੀ ਦੁਕਾਨ ਵਿੱਚ ਤੂੰ ਸ਼ਾਇਦ ਇਹ ਮਹਿਸੂਸ ਕੀਤਾ ਹੋਵੇਗਾ ਕਿ ਸ਼ੀਸ਼ਾ ਵੀ ਤੇਰੀ ਸਫਲਤਾ ਵਿੱਚ ਯੋਗਦਾਨ ਪਾ ਰਿਹਾ ਸੀ। ਮੁੰਡਾ ਚੰਦਰਮਾ ਵੱਲ ਅਤੇ ਚਾਨਣੀ ਵਿੱਚ ਚਮਕ ਰਹੀ ਰੇਤ ਵੱਲ ਵੇਖਦਾ ਹੋਇਆ ਇਸ ਬਾਰੇ ਕੁਝ ਦੇਰ ਸੋਚਦਾ ਰਿਹਾ। ਫਿਰ ਉਸ ਕਹਿਣ ਲੱਗਾ, ਮੈਂ ਕਾਫਲੇ ਨੂੰ ਮਾਰੂਥਲ ਵਿੱਚੋਂ ਲੰਘਦੇ ਨੂੰ ਵੇਖ ਰਿਹਾ ਹਾਂ। ਕਾਫਲਾ ਅਤੇ ਮਾਰੂਥਲ ਇੱਕੋ ਹੀ ਭਾਸ਼ਾ ਬੋਲਦੇ ਹਨ ਅਤੇ ਇਹੀ ਕਾਰਨ ਹੈ ਕਿ ਮਾਰੂਥਲ ਕਾਫਲੇ ਨੂੰ ਲੰਘਣ ਦਿੰਦਾ ਹੈ। ਇਹ ਕਾਫਲੇ ਦਾ ਹਰ ਕਦਮ ਤੇ ਇਮਤਿਹਾਨ ਲੈਂਦਾ ਹੈ ਅਤੇ ਵੇਖਦਾ ਹੈ ਕਿ ਇਹ ਸਮੇਂ ਸਿਰ ਚੱਲ ਰਿਹਾ ਹੈ ਕਿ ਨਹੀਂ, ਅਤੇ ਜੇ ਇਹ ਸਮੇਂ ਸਿਰ ਚੱਲ ਰਿਹਾ ਹੋਵੇ ਤਾਂ ਅਸੀਂ ਜ਼ਰੂਰ ਹੀ ਨਖਲਿਸਤਾਨ ਪਹੁੰਚ ਜਾਵਾਂਗੇ। ਜੇ ਸਾਡੇ ਵਿੱਚੋਂ ਕੋਈ ਜਣਾ ਸਿਰਫ ਆਪਣੇ ਨਿੱਜੀ ਹੌਸਲੇ ਦੇ ਸਿਰ ਤੇ ਪਰ ਇਸ ਭਾਸ਼ਾ ਨੂੰ ਸਮਝੇ ਬਿਨਾਂ ਕਾਫਲੇ ਵਿੱਚ ਸ਼ਾਮਲ ਹੋਇਆ ਹੁੰਦਾ ਤਾਂ ਇਹ ਸਫ਼ਰ ਹੁਣ ਨਾਲੋਂ ਕਿਤੇ ਜ਼ਿਆਦਾ ਮੁਸ਼ਕਲ ਹੁੰਦਾ। ਉਹ ਚੰਦਰਮਾ ਵੱਲ ਵੇਖਦੇ ਉੱਥੇ ਖੜ੍ਹੇ ਰਹੇ। ਮੁੰਡੇ ਨੇ ਕਿਹਾ, ਇਹੀ ਨਿਸ਼ਾਨੀਆਂ ਦਾ ਜਾਦੂ ਹੈ। ਮੈਂ ਵੇਖਿਆ ਹੈ ਕਿ ਸਾਡੇ ਗਡੀਰਾ ਜਿਵੇਂ ਮਾਰੂਥਲ ਦੀਆਂ ਨਿਸ਼ਾਨੀਆਂ ਪੜ੍ਹਦੇ ਹਨ ਅਤੇ ਕਿਵੇਂ ਕਾਫਲੇ ਦੀ ਆਤਮਾ ਮਾਰੂਥਲ ਦੀ ਆਤਮਾ ਨਾਲ ਗੱਲਾਂ ਕਰਦੀ ਹੈ। ਅੰਗਰੇਜ਼ ਕਹਿਣ ਲੱਗਾ, ਮੈਨੂੰ ਕਾਫਲੇ ਵੱਲ ਵਧੇਰੇ ਧਿਆਨ ਦੇਣਾ ਚਾਹੀਦਾ ਹੈ। ਮੁੰਡੇ ਨੇ ਕਿਹਾ, ਮੈਨੂੰ ਕਿਤਾਬਾਂ ਵਧੇਰੇ ਪੜ੍ਹਨੀਆਂ ਚਾਹੀਦੀਆਂ ਹਨ। ਅੱਜ ਲਈ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।